ਸੇਂ ਸ਼ੁਰੂ ਤੋਂ ਹੀ ਸਹਿਯੋਗ ਦਿੰਦੇ ਆਇਓ ਚੰਗੇ ਕੰਮ ਲਈ ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਪਾਵੇਂ ਸੀ ਵਿਰੋਧੀ ਤਿਰਚੀ ਹੁੰਦੇ ਸੀਗੇ ਤੇ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਇਓ ਅੱਜ ਅਸੀਂ ਉਸ ਕਾਮਨ ਕੌਜ਼ ਲਈ ਇਕੱਠੇ ਹੋਏ ਆ ਕਿਉਂਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕ੍ਰਾਂਤੀਕਾਰੀ ਕਦਮ ਹੈ ਜਿਹੜਾ ਮਿਲਕ ਫੈਟ ਦੇ ਇਤਿਹਾਸ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਮੋਦ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਜੋ ਕਿ ਇੱਕੋ ਇੱਕ ਅਧਾਰਾ ਜਿਹੜਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ ਜੁੜਿਆ ਹੋਇਆ ਸੀ ਉਹਨੂੰ ਬਚਾਉਣ ਲਈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਅਫੀਸਰ ਸਾਹਿਬਾਨ ਨੇ ਜਿਹੜੇ ਵੱਡੇ ਅਫੀਸਰ ਸਾਹਿਬਾਨ ਸੀ ਉਹਨਾਂ ਨੇ ਇਸ ادارے ਨੂੰ ਖਤਮ ਕਰਨ ਲਈ ਅਮੁੱਲ ਦੇ ਵਿੱਚ ਅਮਰਜ ਕਰਨ ਲਈ ਉਹਨਾਂ ਨੇ ਬਹੁਤ ਹੀ ਘਾਤਕ ਜਿਹੜੇ ਰੂਲ ਆ ਜਿਹੜੇ ਅਸਲੀ ਰੂਲ ਸੀ ਖਤਮ ਕਰਕੇ ਈਐਸਆਰ ਰੂਲ ਸਿਗੇ ਜਿਹੜੇ ਚੇਂਜ ਕਰ ਦਿੱਤੇ ਸੀਗੇ ਜਿਹਦੇ ਨਾਲ ਸਾਡੇ ਜਿਹੜਾ ਵੇਰਕਾ ਮਿਲਕ ਫੈਡ ਦਾ ਆਧਾਰਾ ਸੀਗਾ ਉਹ ਦਿਨ ਪਰ ਦਿਨ ਡੁੱਬਦਾ ਜਾ ਰਿਹਾ ਸੀਗਾ ਉਸ ਮੱਝ ਧਾਰ ਤੋਂ ਕੱਢਣ ਲਈ ਸਾਡਾ ਸਮੁੱਚਾ ਬੋਰਡ ਜਿਹੜੇ ਪੂਰੇ ਪੰਜਾਬ ਤੋਂ ਲਗਭਗ ਇਹ ਜਿਹੜੇ ਸਾਡੇ ਡਾਇਰੈਕਟਰ ਸਾਹਿਬਾਨ ਸਾਰੀਆਂ ਪਾਰਟੀਆਂ ਨਾਲ ਸਬੰਧਤ ਨੇ ਪਰ ਚੰਗੇ ਕੰਮ ਲਈ ਇਹਨਾਂ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਜੋ ਸੁਪਨਾ ਸੀਗਾ ਕਿਉਂਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ 10000 ਕਰੋੜ ਤੋਂ ਉੱਤੇ ਲੈ ਕੇ ਜਾਣਾ ਤੇ ਉਸ ਉਸੇ ਲੜੀ ਦੇ ਤਹਿਤ ਅਸੀਂ ਦਿਨ ਰਾਤ ਮਿਹਨਤ ਕੀਤੀ ਤੇ ਜਦੋਂ ਅਸੀਂ ਇਹ 2 ਸਾਲ ਪਹਿਲਾਂ ਅਦਾਰਾ ਸੰਭਾਲਿਆ ਉਦੋਂ ਇਹ ਲਗਭਗ 4500 ਕਰੋੜ ਦਾ ਅਦਾਰਾ ਸੀਗਾ ਤੇ ਅੱਜ ਅਸੀਂ ਇਸ ਨੂੰ ਲਗਭਗ 1200 ਕਰੋੜ ਦੇ ਵਿੱਤੇ ਪਹੁੰਚਾ ਦਿੱਤਾ ਹੈ ਕਿਉਂਕਿ ਸਾਰਾ ਤੇ ਸਾਰਾ ਸੰਭਵ ਤਾਂ ਹੋ ਸਕਿਆ ਸਾਡਾ ਸਮੁੱਚਾ ਬੋਰਡ ਸਾਡੇ ਸਮੁੱਚੇ ਜਿਹੜੇ EMPLOYEES ਆ ਸਾਡੇ ਅਫੀਸਰ ਸਹਿਬਾਨ ਉਹਨਾਂ ਨੇ ਇੱਕੋ ਇੱਕ ਉਮੀਦ ਰੱਖੀ ਸੀ ਕਿ ਜੋ ਰੂਲ ਚੇਂਜ ਕੀਤੇ ਆ ਮਾਝੂਗ ਮੁੱਖ ਮੰਤਰੀ ਸਾਹਿਬ ਜ਼ਰੂਰ ਇੱਕ ਨਾ ਇੱਕ ਦਿਨ ਸਾਡੀ ਓ ਝੋਲੀ ਪਾਉਣਗੇ ਤੇ ਇਸ ਨਾਲ ਅੱਜ ਜਿਹੜੇ ਸਾਡੇ ਮੁਲਾਜ਼ਮ ਵੀਰ ਸੀਗੇ ਲਗਭਗ ਸਾਡੇ ਕੋਲ 6000 ਅਸਾਮੀਆਂ ਜਿਹਦੇ ਵਿੱਚੋਂ ਸਿਰਫ ਸਾਡੇ ਕੋਲ 800 ਮੰਦਾ ਰਹਿ ਗਿਆ ਸੀਗਾ ਬਾਕੀ ਸਾਰੇ ਛੱਡ ਕੇ ਸਾਡੇ ਬੱਚੇ ਕੋਈ ਬੀ ਟੈਕ ਕੋਈ ਵੈਟਰਨਰੀ ਡਾਕਟਰ ਕੋਈ ਐਮ ਟੈਕ ਸਾਰੇ ਹੋਰ ਸਰਕਾਰੀ ਅਧਾਰਿਆਂ ਵਿੱਚ ਚਲੇ ਗਏ ਸੀਗੇ ਕਿਉਂਕਿ ਰੂਲ ਖਤਮ ਕਰਕੇ ਇਹਨੂੰ ਸੀਟੀਸੀ ਬਣਾਤਾ ਸੀਗਾ ਇੱਕ ਪ੍ਰਾਈਵੇਟ ਸੰਸਥਾ ਬਣਾਤੀ ਸੀ ਜਿਹਦੇ ਨਾਲ ਸਾਡੇ ਕੋਲ ਅੱਜ ਅਸੀਂ ਜਿਹੜੇ ਆਊਟਸੋਰਸ ਵਾਲੇ ਬਲਾਜਮ ਬੱਚੇ ਆ ਸਾਡੇ ਉਹਨਾਂ ਨਾਲ ਅਸੀਂ ਕੰਮ ਚਲਾ ਰਹੇ ਸੀਗੇ ਉਹ ਵੀ ਬੜੇ ਮਿਹਨਤੀ ਆ ਮਿਹਨਤ ਕਰ ਰਹੇ ਨੇ ਪਰ ਕਿਸੇ ਐਡੇ ਵੱਡੇ ادارے ਨੂੰ ਚਲਾਉਣ ਲਈ ਹੁੰਦਰਮੰਦਾ ਦੀ ਬਹੁਤ ਜ਼ਰੂਰਤ ਹੁੰਦੀ ਹੈ ਐਕਸਪਰਟਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ ਤੇ ਅੱਜ ਅਸੀਂ ਮਾਣ ਮਹਿਸੂਸ ਕਰਦੇ ਆ ਅੱਜ ਦਾ ਜਿਹੜਾ ਦਿਹਾੜਾ ਬਹੁਤ ਹੀ ਇਤਿਹਾਸਕ ਦਿਹਾੜਾ ਸਾਡੇ ਸੂਰਬੀਰ ਯੋਧੇ ਸ਼ਹੀਦ ਭਗਤ ਸਿੰਘ ਜੀ ਰਾਜਗੁਰੂ ਸੁਖਦੇਵ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇੱਕ ਸ਼ਹਾਦਤਾਂ ਦਿੱਤੀਆਂ ਸੀ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਘੁੰਮਦੇ ਆ ਅਸੀਂ ਵੀ ਅੱਜ ਮਾਣ ਮਹਿਸੂਸ ਕਰਦੇ ਆ ਵੀ ਉਸ ਸ਼ੁਭ ਦਿਹਾੜੇ ਅੱਜ ਉਸ ਦਿਹਾੜੇ ਤੇ ਅਸੀਂ ਸ਼ਾਦਾ ਦੇ ਫੁੱਲ ਭੇਟ ਕਰਦੇ ਹਾਂ ਉਹਨਾਂ ਨੂੰ ਅਕੀਦਤ ਦੰਨੇ ਆ ਤੇ ਅਸੀਂ ਉਸ ਜਿਹੜਾ ਇੱਕ ਚੰਗਾ ਕੰਮ ਹੈ ਸਾਡਾ ਮਿਲਕ ਫੈਡ ਦਾ ਜਿਹੜਾ ਇਤਿਹਾਸਕ ਦਿਨ ਆ ਜਿਹੜਾ ਅੱਜ ਉਸ ਦਿਨ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਉਹਨਾਂ ਦੀਆਂ ਜਿਹੜੇ ਸੁਪਨੇ ਆ ਹੋ ਸਕਦਾ ਅਸੀਂ ਉਹਨਾਂ ਵਿੱਚ ਵੀ ਕੋਈ ਹਿੱਸਾ ਪਾ ਸਕੀਏ ਤੇ ਇਸ ਕਰਕੇ ਸਮੁੱਚੇ ਬੋਰਡ ਦਾ ਮੈਂ ਧੰਨਵਾਦ ਕਰਦਾ ਸਮੁੱਚੇ EMPLOYEES ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਥੋੜੀਆ ਥੋੜੀਆ ਤਨਖਾਹ ਨਾਲ ਸਾਡੀ ਗੱਲ ਮੰਨੀ ਅਸੀਂ 1.5 ਸਾਲ ਤੋਂ ਲੱਗੇ ਹੋਏ ਸੀਗੇ ਬੜਾ ਡਰਾਇਆ ਸਾਨੂੰ ਬਹੁਤ ਕਿਹਾ ਗਿਆ ਕਿਹਾ ਗਿਆ ਕਿ ਇਹ ਕੰਮ ਹੋਣ ਨਾ ਹੋਣ ਵਾਲਾ ਹੈ ਪਰ ਚਲੋ ਅਸੀਂ ਲੱਗੇ ਰਹੇ ਮਾਨਯੋਗ ਮੁੱਖ ਮੰਤਰੀ ਸਰਪੰਵਨ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਪਾਲ ਸਿੰਘ ਚੀਵਾ ਫਾਈਨੈਂਸ ਮਿਨਿਸਟਰ ਉਹਨਾਂ ਨੇ ਵੀ ਸਾਨੂੰ ਹਮੇਸ਼ਾ ਸਪੋਰਟ ਕੀਤੀ ਸਾਰਿਆਂ ਨੂੰ ਸਪੋਰਟ ਕੀਤੀ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲ ਬੈਠਣ ਯੋਗ ਹੋਏ ਹਾਂ ਕਿਉਂਕਿ ਅਸੀਂ ਮਾਨ ਮਹਿਸੂਸ ਕਰਦੇ ਹਾਂ ਕਿ ਸਾਡੇ ਕਾਰਜਕਾਲ ਦੇ ਦੌਰਾਨ ਇਸ ادارے ਨੂੰ ਬਚਾਉਣ ਲਈ ਅਸੀਂ ਕੁਝ ਨਾ ਕੁਝ ਹਿੱਸਾ ਪਾ ਸਕੀਏ ਦਲਾ ਕੀ ਸੀਗਾ ਤੇ ਹੁਣ ਹਮੇਸ਼ਾ ਹੀ ਸ਼ੁਰੂ ਤੋਂ ਹੀ ਸਹਿਯੋਗ ਦਿੰਦੇ ਆਇਓ ਚੰਗੇ ਕੰਮ ਲਈ ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਭਾਵੇਂ ਅਸੀਂ ਵਿਰੋਧੀ ਤਿਰਛੀ ਹੁੰਦੇ ਸੀਗੇ ਤੇ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਇਓ ਅੱਜ ਅਸੀਂ ਉਸ ਕਾਮਨ ਕੌਜ਼ ਲਈ ਇਕੱਠੇ ਹੋਏ ਆ ਕਿਉਂਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕ੍ਰਾਂਤੀਕਾਰੀ ਕਦਮ ਹੈ ਜਿਹੜਾ ਮਿਲਕ ਸੈੱਟ ਦੇ ਇਤਿਹਾਸ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਮੋਦ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਕਿ ਇੱਕੋ ਇੱਕ ਅਧਾਰਾ ਜਿਹੜਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ ਜੁੜਿਆ ਹੋਇਆ ਸੀ ਉਹਨੂੰ ਬਚਾਉਣ ਲਈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਅਫੀਸਰ ਸਾਹਿਬਾਨ ਨੇ ਜਿਹੜੇ ਵੱਡੇ ਅਫੀਸਰ ਸਾਹਿਬਾਨ ਸੀ ਉਹਨਾਂ ਨੇ ਇਸ ادارے ਨੂੰ ਖਤਮ ਕਰਨ ਲਈ ਅਮੁੱਲ ਦੇ ਵਿੱਚ ਅਮਰਜ ਕਰਨ ਲਈ ਉਹਨਾਂ ਨੇ ਬਹੁਤ ਹੀ ਘਾਤਕ ਜਿਹੜੇ ਰੂਲ ਆ ਜਿਹੜੇ ਅਸਲੀ ਰੂਲ ਸੀ ਖਤਮ ਕਰਕੇ ਈਐਸਆਰ ਰੂਲ ਸਿਗੇ ਜਿਹੜੇ ਉਹ ਚੇਂਜ ਕਰ ਦਿੱਤੇ ਸੀਗੇ ਜਿਹਦੇ ਨਾਲ ਸਾਡੇ ਜਿਹੜਾ ਵੇਰਕਾ ਮਿਲਕਸੈੱਟ ਦਾ ਆਧਾਰਾ ਸੀਗਾ ਉਹ ਦਿਨ ਪਰ ਦਿਨ ਡੁੱਬਦਾ ਜਾ ਰਿਹਾ ਸੀਗਾ ਉਸ ਮੱਝ ਧਾਰ ਤੋਂ ਕੱਢਣ ਲਈ ਸਾਡਾ ਸਮੁੱਚਾ ਬੋਰਡ ਜਿਹੜੇ ਪੂਰੇ ਪੰਜਾਬ ਤੋਂ ਲਗਭਗ ਇਹ ਜਿਹੜੇ ਸਾਡੇ ਡਾਇਰੈਕਟਰ ਸਾਹਿਬਾਨ ਸਾਰੀਆਂ ਪਾਰਟੀਆਂ ਨਾਲ ਸਬੰਧਤ ਨੇ ਪਰ ਚੰਗੇ ਕੰਮ ਲਈ ਇਹਨਾਂ ਨੇ ਮਾਜੂਬ ਮੁੱਖ ਮੰਤਰੀ ਸਾਹਿਬ ਦਾ ਜੋ ਸੁਪਨਾ ਸੀਗਾ ਕਿਉਂਕਿ ਮਾਜੂਬ ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ 10000 ਕਰੋੜ ਤੋਂ ਉੱਤੇ ਲੈ ਕੇ ਜਾਣਾ ਤੇ ਉਸ ਉਸੇ ਲੜੀ ਦੇ ਤਹਿਤ ਅਸੀਂ ਦਿਨ ਰਾਤ ਮਿਹਨਤ ਕੀਤੀ ਤੇ ਜਦੋਂ ਅਸੀਂ ਇਹ 2 ਸਾਲ ਪਹਿਲਾਂ ਅਦਾਰਾ ਸੰਭਿਆ ਉਦੋਂ ਇਹ ਲਗਭਗ 4500 ਕਰੋੜ ਦਾ ਅਦਾਰਾ ਸੀਗਾ ਤੇ ਅੱਜ ਅਸੀਂ ਇਸ ਨੂੰ ਲਗਭਗ 1200 ਕਰੋੜ ਦੇ ਦਿੱਤੇ ਪਹਚਾ ਦਿੱਤਾ ਕਿਉਂਕਿ ਸਾਰਾ ਤੇ ਸਾਰਾ ਸੰਭਵ ਤਾਂ ਹੋ ਸਕਿਆ ਸਾਡਾ ਸਮੁੱਚਾ ਬੋਰਡ ਸਾਡੇ ਸਮੁੱਚੇ ਜਿਹੜੇ EMPLOYEES ਆ ਸਾਡੇ ਅਫੀਸਰ ਸਹਿਬਾਨ ਉਹਨਾਂ ਨੇ ਇੱਕੋ ਇੱਕ ਉਮੀਦ ਰੱਖੀ ਸੀ ਕਿ ਜੋ ਰੂਲ ਚੇਂਜ ਕੀਤੇ ਆ ਮਾਝੂਗ ਮੁੱਖ ਮੰਤਰੀ ਸਾਹਿਬ ਜ਼ਰੂਰ ਇੱਕ ਨਾ ਇੱਕ ਦਿਨ ਸਾਡੀ ਓ ਝੋਲੀ ਪਾਉਣਗੇ ਤੇ ਇਸ ਨਾਲ ਅੱਜ ਜਿਹੜੇ ਸਾਡੇ ਮੁਲਾਜ਼ਮ ਵੀਰ ਸੀਗੇ ਲਗਭਗ ਸਾਡੇ ਕੋਲ 6000 ਅਸਾਮੀਆਂ ਜਿਹਦੇ ਵਿੱਚੋਂ ਸਿਰਫ ਸਾਡੇ ਕੋਲ 800 ਮੰੰਦਾ ਰਹਿ ਗਿਆ ਸੀਗਾ ਬਾਕੀ ਸਾਰੇ ਛੱਡ ਕੇ ਸਾਡੇ ਬੱਚੇ ਕੋਈ ਬੀਟੈਕ ਕੋਈ ਵੈਟਨਰੀ ਡਾਕਟਰ ਕੋਈ ਐਮਟੈਕ ਸਾਰੇ ਹੋਰ ਸਰਕਾਰੀ ਅਧਾਰਿਆਂ ਵਿੱਚ ਚਲੇ ਗਏ ਸੀਗੇ ਕਿਉਂਕਿ ਰੂਲ ਖਤਮ ਕਰਕੇ ਇਹਨੂੰ ਸੀਟੀਸੀ ਬਣਾਤਾ ਸੀਗਾ ਇੱਕ ਪ੍ਰਾਈਵੇਟ ਸੰਸਥਾ ਬਣਾਤੀ ਸੀ ਜਿਹਦੇ ਨਾਲ ਸਾਡੇ ਕੋਲ ਅੱਜ ਅਸੀਂ ਜਿਹੜੇ ਆਊਟਸੋਰਸ ਵਾਲੇ ਬਲਾਜਮ ਬੱਚੇ ਆ ਸਾਡੇ ਉਹਨਾਂ ਨਾਲ ਅਸੀਂ ਕੰਮ ਚਲਾ ਰਹੇ ਸੀਗੇ ਉਹ ਵੀ ਬੜੇ ਮਿਹਨਤੀ ਆ ਮਿਹਨਤ ਕਰ ਰਹੇ ਨੇ ਪਰ ਕਿਸੇ ਐਡੇ ਵੱਡੇ ادارے ਨੂੰ ਚਲਾਉਣ ਲਈ ਹੁਨਰਮੰਦਾਂ ਦੀ ਬਹੁਤ ਜ਼ਰੂਰਤ ਹੁੰਦੀ ਆ ਐਕਸਪਰਟਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ ਤੇ ਅੱਜ ਅਸੀਂ ਮਾਣ ਮਹਿਸੂਸ ਕਰਦੇ ਆ ਅੱਜ ਦਾ ਜਿਹੜਾ ਦਿਹਾੜਾ ਬਹੁਤ ਹੀ ਇਤਿਹਾਸਕ ਦਿਹਾੜਾ ਸਾਡੇ ਸੂਰਬੀਰ ਯੋਧੇ ਸ਼ਹੀਦ ਭਗਤ ਸਿੰਘ ਜੀ ਰਾਜਗੁਰੂ ਸੁਖਦੇਵ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇੱਕ ਸ਼ਹਾਦਤਾਂ ਦਿੱਤੀਆਂ ਸੀ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਘੁੰਮਦੇ ਆ ਅਸੀਂ ਵੀ ਅੱਜ ਮਾਣ ਮਹਿਸੂਸ ਕਰਦੇ ਆ ਵੀ ਉਸ ਸ਼ੁਭ ਦਿਹਾੜਾ ਅੱਜ ਉਸ ਦਿਹਾੜੇ ਤੇ ਅਸੀਂ ਸ਼ਾਦਾ ਦੇ ਫੁੱਲ ਭੇਟ ਕਰਦੇ ਹਾਂ ਉਹਨੂੰ ਅਕੀਦਤ ਦੰਨੇ ਆ ਤੇ ਅਸੀਂ ਉਸ ਜਿਹੜਾ ਇੱਕ ਚੰਗਾ ਕੰਮ ਹੈ ਸਾਡਾ ਮਿਲਕ ਫੈਟ ਦਾ ਜਿਹੜਾ ਇਤਿਹਾਸਕ ਦਿਨ ਆ ਜਿਹੜਾ ਅੱਜ ਉਸ ਦਿਨ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਉਹਨਾਂ ਦੀਆਂ ਜਿਹੜੇ ਸੁਪਨੇ ਆ ਹੋ ਸਕਦਾ ਅਸੀਂ ਉਹਨਾਂ ਵਿੱਚ ਵੀ ਕੋਈ ਹਿੱਸਾ ਪਾ ਸਕੀਏ ਤੇ ਇਸ ਕਰਕੇ ਸਮੁੱਚੇ ਬੋਰਡ ਦਾ ਮੈਂ ਧੰਨਵਾਦ ਕਰਦਾ ਸਮੁੱਚੇ EMPLOYEES ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਥੋੜੀਆ ਥੋੜੀਆ ਤਨਖਾਹ ਨਾਲ ਸਾਡੀ ਗੱਲ ਮੰਨੀ ਅਸੀਂ 1.5 ਸਾਲ ਤੋਂ ਲੱਗੇ ਹੋਏ ਸੀਗੇ ਬੜਾ ਡਰਾਇਆ ਸਾਨੂੰ ਬਹੁਤ ਕਿਹਾ ਗਿਆ ਕਿਹਾ ਗਿਆ ਕਿ ਇਹ ਕੰਮ ਹੋਣ ਨਾ ਹੋਣ ਵਾਲਾ ਹੈ ਪਰ ਚਲੋ ਅਸੀਂ ਲੱਗੇ ਰਹੇ ਮਾਨਯੋਗ ਮੁੱਖ ਮੰਤਰੀ ਸਰਪੰਵਨ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹਰਪਾਲ ਸਿੰਘ ਚੀਵਾ ਫਾਈਨਾਂਸ ਮਿਨਿਸਟਰ ਉਹਨਾਂ ਨੇ ਵੀ ਸਾਨੂੰ ਹਮੇਸ਼ਾ ਸਪੋਰਟ ਕੀਤੀ ਸਾਰਿਆਂ ਨੇ ਸਪੋਰਟ ਕੀਤੀ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲ ਬੈਠਣ ਯੋਗ ਹੋਏ ਹਾਂ ਕਿਉਂਕਿ ਅਸੀਂ ਮਾਨ ਮਹਿਸੂਸ ਕਰਦੇ ਹਾਂ ਕਿ ਸਾਡੇ ਕਾਰਜਕਾਲ ਦੇ ਦੌਰਾਨ ਇਸ ادارے ਨੂੰ ਬਚਾਉਣ ਲਈ ਅਸੀਂ ਕੁਝ ਨਾ ਕੁਝ ਹਿੱਸਾ ਪਾ ਸਕੀਏ ਦਲਾ ਕੀ ਸੀਗਾ ਤੇ ਹੁਣ ਹਮੇਸ਼ਾ ਹੀ ਸ਼ੁਰੂ ਤੋਂ ਹੀ ਸਹਾਇਕ ਦਿੰਦੇ ਆਇਓ ਚੰਗੇ ਕੰਮ ਲਈ ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਭਾਵੇਂ ਅਸੀਂ ਵਿਰੋਧੀ ਤਰਚੀ ਹੁੰਦੇ ਸੀਗੇ ਤੇ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਇਓ ਅੱਜ ਅਸੀਂ ਉਸ ਕਾਮਨ ਕੌਜ਼ ਲਈ ਇਕੱਠੇ ਹੋਏ ਆ ਕਿਉਂਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕ੍ਰਾਂਤੀਕਾਰੀ ਕਦਮ ਹੈ ਜਿਹੜਾ ਮਿਲਕ ਫੈੱਡ ਦੇ ਇਤਿਹਾਸ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਮੋਦ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਜੋ ਕਿ ਇੱਕੋ ਇੱਕ ਆਧਾਰਾ ਜਿਹੜਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ ਜੁੜਿਆ ਹੋਇਆ ਸੀ ਉਹਨੂੰ ਬਚਾਉਣ ਲਈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਅਫੀਸਰ ਸਾਹਿਬਾਨ ਨੇ ਜਿਹੜੇ ਵੱਡੇ ਅਫੀਸਰ ਸਾਹਿਬਾਨ ਸੀ ਉਹਨਾਂ ਨੇ ਇਸ ادارے ਨੂੰ ਖਤਮ ਕਰਨ ਲਈ ਅਮੁੱਲ ਦੇ ਵਿੱਚ ਅਮਰਜ ਕਰਨ ਲਈ ਉਹਨਾਂ ਨੇ ਬਹੁਤ ਹੀ ਘਾਤਕ ਜਿਹੜੇ ਰੂਲ ਆ ਜਿਹੜੇ ਅਸਲੀ ਰੂਲ ਸੀ ਖਤਮ ਕਰਕੇ ਈਐਸਆਰ ਰੂਲ ਸਿਗੇ ਜਿਹੜੇ ਚੇਂਜ ਕਰ ਦਿੱਤੇ ਸੀਗੇ ਜਿਹਦੇ ਨਾਲ ਸਾਡੇ ਜਿਹੜਾ ਵੇਰਕਾ ਮਿਲਕ ਫੈਡ ਦਾ ਆਧਾਰਾ ਸੀਗਾ ਉਹ ਦਿਨ ਪਰ ਦਿਨ ਡੁੱਬਦਾ ਜਾ ਰਿਹਾ ਸੀਗਾ ਉਸ ਮੱਝ ਧਾਰ ਤੋਂ ਕੱਢਣ ਲਈ ਸਾਡਾ ਸਮੁੱਚਾ ਬੋਰਡ ਜਿਹੜੇ ਪੂਰੇ ਪੰਜਾਬ ਤੋਂ ਲਗਭਗ ਇਹ ਜਿਹੜੇ ਸਾਡੇ ਡਾਇਰੈਕਟਰ ਸਾਹਿਬਾਨ ਸਾਰੀਆਂ ਪਾਰਟੀਆਂ ਨਾਲ ਸਬੰਧਤ ਨੇ ਪਰ ਚੰਗੇ ਕੰਮ ਲਈ ਇਹਨਾਂ ਨੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਜੋ ਸੁਪਨਾ ਸੀਗਾ ਕਿਉਂਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ 10000 ਕਰੋੜ ਤੋਂ ਉੱਤੇ ਲੈ ਕੇ ਜਾਣਾ ਤੇ ਉਸ ਉਸੇ ਲੜੀ ਦੇ ਤਹਿਤ ਅਸੀਂ ਦਿਨ ਰਾਤ ਮਿਹਨਤ ਕੀਤੀ ਤੇ ਜਦੋਂ ਅਸੀਂ ਇਹ 2 ਸਾਲ ਪਹਿਲਾਂ ਅਦਾਰਾ ਸੰਭਿਆ ਉਦੋਂ ਇਹ ਲਗਭਗ 4500 ਕਰੋੜ ਦਾ ਅਦਾਰਾ ਸੀਗਾ ਤੇ ਅੱਜ ਅਸੀਂ ਇਸ ਨੂੰ ਲਗਭਗ 1200 ਕਰੋੜ ਦੇ ਵਿੱਤੇ ਪਹੁੰਚਾ ਦਿੱਤਾ ਹੈ ਕਿਉਂਕਿ ਸਾਰਾ ਤੇ ਸਾਰਾ ਸੰਭਵ ਤਾਂ ਹੋ ਸਕਿਆ ਸਾਡਾ ਸਮੁੱਚਾ ਬੋਰਡ ਸਾਡੇ ਸਮੁੱਚੇ ਜਿਹੜੇ EMPLOYEES ਨੇ ਸਾਡੇ ਅਫੀਸਰ ਸਹਿਬਾਨ ਨੇ ਉਹਨਾਂ ਨੇ ਇੱਕੋ ਇੱਕ ਉਮੀਦ ਰੱਖੀ ਸੀ ਕਿ ਜੋ ਰੂਲ ਚੇਂਜ ਕੀਤੇ ਹਨ ਮਾਜੂਬ ਮੁੱਖ ਮੰਤਰੀ ਸਾਹਿਬ ਜਰੂਰ ਇੱਕ ਨਾ ਇੱਕ ਦਿਨ ਸਾਡੀ ਓ ਝੋਲੀ ਪਾਉਣਗੇ ਤੇ ਇਸ ਨਾਲ ਅੱਜ ਜਿਹੜੇ ਸਾਡੇ ਮੁਲਾਜ਼ਮ ਵੀਰ ਸੀਗੇ ਲਗਭਗ ਸਾਡੇ ਕੋਲ 6000 ਅਸਾਮੀਆਂ ਜਿਦੇ ਵਿੱਚੋਂ ਸਿਰਫ ਸਾਡੇ ਕੋਲ 800 ਮੰਦਾ ਰਹਿ ਗਿਆ ਸੀਗਾ ਬਾਕੀ ਸਾਰੇ ਛੱਡ ਕੇ ਸਾਡੇ ਬੱਚੇ ਕੋਈ ਬੀ ਟੈਕ ਕੋਈ ਐਮ ਟੈਕ ਡਾਕਟਰ ਕੋਈ ਐਮ ਟੈਕ ਸਾਰੇ ਹੋਰ ਸਰਕਾਰੀ ਅਦਾਰਿਆਂ ਵਿੱਚ ਚਲੇ ਗਏ ਸੀਗੇ ਕਿਉਂਕਿ ਰੂਲ ਖਤਮ ਕਰਕੇ ਇਹਨੂੰ ਸੀਟੀਸੀ ਬਣਾਤਾ ਸੀਗਾ ਇੱਕ ਪ੍ਰਾਈਵੇਟ ਸੰਸਥਾ ਬਣਾਤੀ ਸੀਗੀ ਜਿਹਦੇ ਨਾਲ ਸਾਡੇ ਕੋਲ ਅੱਜ ਅਸੀਂ ਜਿਹੜੇ ਆਊਟਸੋਰਸ ਵਾਲੇ ਬਲਾਜਮ ਬੱਚੇ ਸਾਡੇ ਉਹਨਾਂ ਨਾਲ ਅਸੀਂ ਕੰਮ ਚਲਾ ਰਹੇ ਸੀਗੇ ਉਹ ਵੀ ਬੜੇ ਮਿਹਨਤੀ ਆ ਮਿਹਨਤ ਕਰ ਰਹੇ ਨੇ ਪਰ ਕਿਸੇ ਐਡੇ ਵੱਡੇ ਅਦਾਰੇ ਨੂੰ ਚਲਾਉਣ ਲਈ ਮਨੁਮੰਤਾ ਦੀ ਬਹੁਤ ਜ਼ਰੂਰਤ ਹੁੰਦੀ ਹੈ ਐਕਸਪਰਟਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ ਤੇ ਅੱਜ ਅਸੀਂ ਮਾਣ ਮਹਿਸੂਸ ਕਰਦੇ ਆ ਅੱਜ ਦਾ ਜਿਹੜਾ ਦਿਹਾੜਾ ਬਹੁਤ ਹੀ ਇਤਿਹਾਸਕ ਦਿਹਾੜਾ ਸਾਡੇ ਸੂਰਬੀਰ ਯੋਧੇ ਸ਼ਹੀਦ ਭਗਤ ਸਿੰਘ ਜੀ ਰਾਜਗੁਰੂ ਸੁਖਦੇਵ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇੱਕ ਸ਼ਹਾਦਤਾਂ ਦਿੱਤੀਆਂ ਸੀ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਘੁੰਮਦੇ ਆ ਅਸੀਂ ਵੀ ਅੱਜ ਮਾਣ ਮਹਿਸੂਸ ਕਰਦੇ ਆ ਵੀ ਉਸ ਸ਼ੁਭ ਦਿਹਾੜੇ ਅੱਜ ਉਸ ਦਿਹਾੜੇ ਤੇ ਅਸੀਂ ਸ਼ਾਦਾ ਦੇ ਫੁੱਲ ਭੇਟ ਕਰਦੇ ਹਾਂ ਉਹਨਾਂ ਨੂੰ ਅਕੀਦਤ ਦੰਨੇ ਆ ਤੇ ਅਸੀਂ ਉਸ ਜਿਹੜਾ ਇੱਕ ਚੰਗਾ ਕੰਮ ਹੈ ਸਾਡਾ ਮਿਲਕ ਫੈਟ ਦਾ ਜਿਹੜਾ ਇਤਿਹਾਸਕ ਦਿਨਾਂ ਜਿਹੜਾ ਅੱਜ ਉਸ ਦਿਨ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਉਹਨਾਂ ਦੀਆਂ ਜਿਹੜੇ ਸੁਪਨੇ ਆ ਹੋ ਸਕਦਾ ਅਸੀਂ ਉਹਨਾਂ ਵਿੱਚ ਵੀ ਕੋਈ ਹਿੱਸਾ ਪਾ ਸਕੀਏ ਤੇ ਇਸ ਕਰਕੇ ਸਮੁੱਚੇ ਬੋਰਡ ਦਾ ਮੈਂ ਧੰਨਵਾਦ ਕਰਦਾ ਸਮੁੱਚੇ EMPLOYEES ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਥੋੜੀਆ ਥੋੜੀਆ ਤਨਖਾਹ ਨਾਲ ਸਾਡੀ ਗੱਲ ਮੰਨੀ ਅਸੀਂ 1.5 ਸਾਲ ਤੋਂ ਲੱਗੇ ਹੋਏ ਸੀਗੇ ਬੜਾ ਡਰਾਇਆ ਸਾਨੂੰ ਬਹੁਤ ਕਿਹਾ ਗਿਆ ਕਿਹਾ ਗਿਆ ਕਿ ਇਹ ਕੰਮ ਹੋਣ ਨਾ ਹੋਣ ਵਾਲਾ ਹੈ ਪਰ ਚਲੋ ਅਸੀਂ ਲੱਗੇ ਰਹੇ ਮਾਨਯੋਗ ਮੁੱਖ ਮੰਤਰੀ ਸਰਪੰਵਰ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਹਰਪਾਲ ਸਿੰਘ ਚੀਵਾ ਫਾਈਨਾਂਸ ਮਿਨਿਸਟਰ ਉਹਨਾਂ ਨੇ ਵੀ ਸਾਨੂੰ ਹਮੇਸ਼ਾ ਸਪੋਰਟ ਕੀਤੀ ਸਾਰਿਆਂ ਨੇ ਸਪੋਰਟ ਕੀਤੀ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲ ਬੈਠਣ ਯੋਗ ਹੋਏ ਹਾਂ ਕਿਉਂਕਿ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਸਾਡੇ ਕਾਰਜਕਾਲ ਦੇ ਦੌਰਾਨ ਇਸ ਅਦਾਰੇ ਨੂੰ ਬਚਾਉਣ ਲਈ ਅਸੀਂ ਕੁਝ ਨਾ ਕੁਝ ਹਿੱਸਾ ਪਾ ਸਕੀਏ ਜੀ ਸ਼ਿਰਕਾ ਉਹ ਜਿਹੜਾ ਤੁਸੀਂ ਰੂਲ ਅਮੈਂਡਮੈਂਟ ਇਹ ਦਿਨ ਅ પહેલા ਕੀ ਸੀਗਾ ਤੇ ਹੁਣ ਹਮੇਸ਼ਾ ਹੀ ਸ਼ੁਰੂ ਤੋਂ ਹੀ ਸਹਿਯੋਗ ਦਿੰਦੇ ਆਇਓ ਚੰਗੇ ਕੰਮ ਲਈ ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਭਾਵੇਂ ਅਸੀਂ ਵਿਰੋਧੀ ਤਰਚੀ ਹੁੰਦੇ ਸੀਗੇ ਤੇ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਇਓ ਅੱਜ ਅਸੀਂ ਉਸ ਕਾਮਨ ਕੌਜ਼ ਲਈ ਇਕੱਠੇ ਹੋਏ ਆ ਕਿਉਂਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕ੍ਰਾਂਤੀਕਾਰੀ ਕਦਮ ਹੈ ਜਿਹੜਾ ਮਿਲਕ ਫੈੱਡ ਦੇ ਇਤਿਹਾਸ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਮੋਦ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਕਿ ਇੱਕੋ ਇੱਕ ਅਧਾਰਾ ਜਿਹੜਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ ਜੁੜਿਆ ਹੋਇਆ ਸੀ ਉਹਨੂੰ ਬਚਾਉਣ ਲਈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਅਫੀਸਰ ਸਾਹਿਬਾਨ ਨੇ ਜਿਹੜੇ ਵੱਡੇ ਅਫੀਸਰ ਸਾਹਿਬਾਨ ਸੀ ਉਹਨਾਂ ਨੇ ਇਸ ادارے ਨੂੰ ਖਤਮ ਕਰਨ ਲਈ ਅਮੁੱਲ ਦੇ ਵਿੱਚ ਅਮਰਜ ਕਰਨ ਲਈ ਉਹਨਾਂ ਨੇ ਬਹੁਤ ਹੀ ਘਾਤਕ ਜਿਹੜੇ ਰੂਲ ਆ ਜਿਹੜੇ ਅਸਲੀ ਰੂਲ ਸੀ ਖਤਮ ਕਰਕੇ ਈਐਸਆਰ ਰੂਲ ਸਿਗੇ ਜਿਹੜੇ ਉਹ ਚੇਂਜ ਕਰ ਦਿੱਤੇ ਸੀਗੇ ਜਿਹਦੇ ਨਾਲ ਸਾਡੇ ਜਿਹੜਾ ਵੇਰਕਾ ਮਿਲਕਸੈੱਟ ਦਾ ਆਧਾਰਾ ਸੀਗਾ ਉਹ ਦਿਨ ਪਰ ਦਿਨ ਡੁੱਬਦਾ ਜਾ ਰਿਹਾ ਸੀਗਾ ਉਸ ਮੱਝ ਧਾਰ ਤੋਂ ਕੱਢਣ ਲਈ ਸਾਡਾ ਸਮੁੱਚਾ ਬੋਰਡ ਜਿਹੜੇ ਪੂਰੇ ਪੰਜਾਬ ਤੋਂ ਲਗਭਗ ਇਹ ਜਿਹੜੇ ਸਾਡੇ ਡਾਇਰੈਕਟਰ ਸਾਹਿਬਾਨ ਸਾਰੀਆਂ ਪਾਰਟੀਆਂ ਨਾਲ ਸਬੰਧਤ ਨੇ ਪਰ ਚੰਗੇ ਕੰਮ ਲਈ ਇਹਨਾਂ ਦੇ ਮਾਜੂਬ ਮੁੱਖ ਮੰਤਰੀ ਸਾਹਿਬ ਦਾ ਜੋ ਸੁਪਨਾ ਸੀਗਾ ਕਿਉਂਕਿ ਮਾਜੂਬ ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ 10000 ਕਰੋੜ ਤੋਂ ਉੱਤੇ ਲੈ ਕੇ ਜਾਣਾ ਤੇ ਉਸ ਉਸੇ ਲੜੀ ਦੇ ਤਹਿਤ ਅਸੀਂ ਦਿਨ ਰਾਤ ਮਿਹਨਤ ਕੀਤੀ ਤੇ ਜਦੋਂ ਅਸੀਂ ਇਹ 2 ਸਾਲ ਪਹਿਲਾਂ ਅਦਾਰਾ ਸੰਭਿਆ ਉਦੋਂ ਇਹ ਲਗਭਗ 4500 ਕਰੋੜ ਦਾ ਅਦਾਰਾ ਸੀਗਾ ਤੇ ਅੱਜ ਅਸੀਂ ਇਸ ਨੂੰ ਲਗਭਗ 1200 ਕਰੋੜ ਦੇ ਵਿੱਤੇ ਪਹੁੰਚਾ ਦਿੱਤਾ ਹੈ ਕਿਉਂਕਿ ਸਾਰਾ ਤੇ ਸਾਰਾ ਸੰਭਵ ਤਾਂ ਹੋ ਸਕਿਆ ਸਾਡਾ ਸਮੁੱਚਾ ਬੋਰਡ ਸਾਡੇ ਸਮੁੱਚੇ ਜਿਹੜੇ EMPLOYEES ਆ ਸਾਡੇ ਅਫੀਸਰ ਸਹਿਬਾਨ ਉਹਨਾਂ ਨੇ ਇੱਕੋ ਇੱਕ ਉਮੀਦ ਰੱਖੀ ਸੀਗੀ ਕਿ ਜੋ ਰੂਲ ਚੇਂਜ ਕੀਤੇ ਆ ਮਾਝੂਗ ਮੁੱਖ ਮੰਤਰੀ ਸਾਹਿਬ ਜ਼ਰੂਰ ਇੱਕ ਨਾ ਇੱਕ ਦਿਨ ਸਾਡੀ ਓਟ ਝੋਲੀ ਪਾਉਣਗੇ ਤੇ ਇਸ ਨਾਲ ਅੱਜ ਜਿਹੜੇ ਸਾਡੇ ਮੁਲਾਜ਼ਮ ਵੀਰ ਸੀਗੇ ਲਗਭਗ ਸਾਡੇ ਕੋਲ 6000 ਅਸਾਮੀਆਂ ਜਿਹਦੇ ਵਿੱਚੋਂ ਸਿਰਫ ਸਾਡੇ ਕੋਲ 800 ਮੰਦਾ ਰਹਿ ਗਿਆ ਸੀਗਾ ਬਾਕੀ ਸਾਰੇ ਛੱਡ ਕੇ ਸਾਡੇ ਬੱਚੇ ਕੋਈ ਬੀ ਟੈਕ ਕੋਈ ਵੈਟਰਨਰੀ ਡਾਕਟਰ ਕੋਈ ਐਮ ਟੈਕ ਸਾਰੇ ਹੋਰ ਸਰਕਾਰੀ ਅਧਾਰਿਆਂ ਵਿੱਚ ਚਲੇ ਗਏ ਸੀਗੇ ਕਿਉਂਕਿ ਰੂਲ ਖਤਮ ਕਰਕੇ ਇਹਨੂੰ ਸੀਟੀਸੀ ਬਣਾਤਾ ਸੀਗਾ ਇੱਕ ਪ੍ਰਾਈਵੇਟ ਸੰਸਥਾ ਬਣਾਤੀ ਸੀ ਜਿਹਦੇ ਨਾਲ ਸਾਡੇ ਕੋਲ ਅੱਜ ਅਸੀਂ ਜਿਹੜੇ ਆਊਟਸੋਰਸ ਵਾਲੇ ਬਲਾਜਮ ਬੱਚੇ ਆ ਸਾਡੇ ਉਹਨਾਂ ਨਾਲ ਅਸੀਂ ਕੰਮ ਚਲਾ ਰਹੇ ਸੀਗੇ ਉਹ ਵੀ ਬੜੇ ਮਿਹਨਤੀ ਆ ਮਿਹਨਤ ਕਰ ਰਹੇ ਨੇ ਪਰ ਕਿਸੇ ਐਡੇ ਵੱਡੇ ادارے ਨੂੰ ਚਲਾਉਣ ਲਈ ਹੁੰਦਰਮੰਦਾ ਦੀ ਬਹੁਤ ਜ਼ਰੂਰਤ ਹੁੰਦੀ ਹੈ ਐਕਸਪਰਟਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ ਤੇ ਅੱਜ ਅਸੀਂ ਮਾਣ ਮਹਿਸੂਸ ਕਰਦੇ ਆ ਅੱਜ ਦਾ ਜਿਹੜਾ ਦਿਹਾੜਾ ਬਹੁਤ ਹੀ ਇਤਿਹਾਸਕ ਦਿਹਾੜਾ ਸਾਡੇ ਸੂਰਬੀਰ ਯੋਧੇ ਸ਼ਹੀਦ ਭਗਤ ਸਿੰਘ ਜੀ ਰਾਜਗੁਰੂ ਸੁਖਦੇਵ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇੱਕ ਸ਼ਹਾਦਤਾਂ ਦਿੱਤੀਆਂ ਸੀ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਘੁੰਮਦੇ ਆ ਅਸੀਂ ਵੀ ਅੱਜ ਮਾਣ ਮਹਿਸੂਸ ਕਰਦੇ ਆ ਵੀ ਉਸ ਸ਼ੁਭ ਦਿਹਾੜੇ ਅੱਜ ਉਸ ਦਿਹਾੜੇ ਤੇ ਅਸੀਂ ਸ਼ਾਦਾ ਤੇ ਫੁੱਲ ਭੇਟ ਕਰਦੇ ਆ ਉਹਨੂੰ ਅਕੀਦਤ ਦੰਦੇ ਆ ਤੇ ਅਸੀਂ ਉਸ ਜਿਹੜਾ ਇੱਕ ਚੰਗਾ ਕੰਮ ਹੈ ਸਾਡਾ ਮਿਲਕ ਫੈਡ ਦਾ ਜਿਹੜਾ ਇਤਿਹਾਸਕ ਦਿਨ ਆ ਜਿਹੜਾ ਅੱਜ ਉਸ ਦਿਨ ਉਹਨਾਂ ਨੂੰ ਅਸੀਂ ਯਾਦ ਕਰਦੇ ਆ ਤੇ ਉਹਨਾਂ ਦੀਆਂ ਜਿਹੜੇ ਸੁਪਨੇ ਆ ਹੋ ਸਕਦਾ ਅਸੀਂ ਉਹਨਾਂ ਵਿੱਚ ਵੀ ਕੋਈ ਹਿੱਸਾ ਪਾ ਸਕੀਏ ਤੇ ਇਸ ਕਰਕੇ ਸਮੁੱਚੇ ਬੋਰਡ ਦਾ ਮੈਂ ਧੰਨਵਾਦ ਕਰਦਾ ਸਮੁੱਚੇ EMPLOYEES ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਥੋੜੀਆ ਥੋੜੀਆ ਪੰਖਾ ਨਾਲ ਸਾਡੀ ਗੱਲ ਮੰਨੀ ਅਸੀਂ 1.5 ਸਾਲ ਤੋਂ ਲੱਗੇ ਹੋਏ ਸੀਗੇ ਬੜਾ ਡਰਾਇਆ ਸਾਨੂੰ ਬਹੁਤ ਕਿਹਾ ਗਿਆ ਕਿਹਾ ਗਿਆ ਕਿ ਇਹ ਕੰਮ ਹੋਣ ਨਾ ਹੋਣ ਵਾਲਾ ਹੈ ਪਰ ਚਲੋ ਅਸੀਂ ਲੱਗੇ ਰਹੇ ਮਾਨਯੋਗ ਮੁੱਖ ਮੰਤਰੀ ਸਰਪੰਵਨ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹਰਪਾਲ ਸਿੰਘ ਚੀਵਾ ਫਾਈਨੈਂਸ ਮਿਨਿਸਟਰ ਉਹਨਾਂ ਨੇ ਵੀ ਸਾਨੂੰ ਹਮੇਸ਼ਾ ਸਪੋਰਟ ਕੀਤੀ ਸਾਰਿਆਂ ਨੂੰ ਸਪੋਰਟ ਕੀਤੀ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲ ਬੈਠਣ ਯੋਗ ਹੋਏ ਹਾਂ ਕਿਉਂਕਿ ਅਸੀਂ ਮਾਨ ਮਹਿਸੂਸ ਕਰਦੇ ਹਾਂ ਕਿ ਸਾਡੇ ਕਾਰਜਕਾਲ ਦੇ ਦੌਰਾਨ ਇਸ ادارے ਨੂੰ ਬਚਾਉਣ ਲਈ ਅਸੀਂ ਕੁਝ ਨਾ ਕੁਝ ਹਿੱਸਾ ਪਾ ਸਕੀਏ ਪਹਿਲਾਂ ਕਿਸੇ ਦਾ ਤੇ ਹਮੇਸ਼ਾ ਹੀ ਸ਼ੁਰੂ ਤੋਂ ਹੀ ਸਹਿਯੋਗ ਦਿੰਦੇ ਆਇਓ ਚੰਗੇ ਕੰਮ ਲਈ ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਭਾਵੇਂ ਅਸੀਂ ਵਿਰੋਧੀ ਤਰਚੀ ਹੁੰਦੇ ਸੀਗੇ ਤੇ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਇਓ ਅੱਜ ਅਸੀਂ ਉਸ ਕਾਮਨ ਕੌਜ਼ ਲਈ ਇਕੱਠੇ ਹੋਏ ਆ ਕਿਉਂਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕ੍ਰਾਂਤੀਕਾਰੀ ਕਦਮ ਹੈ ਜਿਹੜਾ ਮਿਲਕ ਫੈੱਡ ਦੇ ਇਤਿਹਾਸ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਮੋਦ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਜੋ ਕਿ ਇੱਕੋ ਇੱਕ ਆਧਾਰਾ ਜਿਹੜਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ ਜੁੜਿਆ ਹੋਇਆ ਸੀ ਉਹਨੂੰ ਬਚਾਉਣ ਲਈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਅਫੀਸਰ ਸਾਹਿਬਾਨ ਨੇ ਜਿਹੜੇ ਵੱਡੇ ਅਫੀਸਰ ਸਾਹਿਬਾਨ ਸੀ ਉਹਨਾਂ ਨੇ ਇਸ ادارے ਨੂੰ ਖਤਮ ਕਰਨ ਲਈ ਅਮੁੱਲ ਦੇ ਵਿੱਚ ਅਮਰਜ ਕਰਨ ਲਈ ਉਹਨਾਂ ਨੇ ਬਹੁਤ ਹੀ ਘਾਤਕ ਜਿਹੜੇ ਰੂਲ ਆ ਜਿਹੜੇ ਅਸਲੀ ਰੂਲ ਸੀ ਖਤਮ ਕਰਕੇ ਈਐਸਆਰ ਰੂਲ ਸਿਗੇ ਜਿਹੜੇ ਉਹ ਚੇਂਜ ਕਰ ਦਿੱਤੇ ਸੀਗੇ ਜਿਹਦੇ ਨਾਲ ਸਾਡੇ ਜਿਹੜਾ ਵੇਰਕਾ ਮਿਲਕਸੈੱਟ ਦਾ ਆਧਾਰਾ ਸੀਗਾ ਉਹ ਦਿਨ ਪਰ ਦਿਨ ਡੁੱਬਦਾ ਜਾ ਰਿਹਾ ਸੀਗਾ ਉਸ ਮੱਝ ਧਾਰ ਤੋਂ ਕੱਢਣ ਲਈ ਸਾਡਾ ਸਮੁੱਚਾ ਬੋਰਡ ਜਿਹੜੇ ਪੂਰੇ ਪੰਜਾਬ ਤੋਂ ਲਗਭਗ ਇਹ ਜਿਹੜੇ ਸਾਡੇ ਡਾਇਰੈਕਟਰ ਸਾਹਿਬਾਨ ਸਾਰੀਆਂ ਪਾਰਟੀਆਂ ਨਾਲ ਸਬੰਧਤ ਨੇ ਪਰ ਚੰਗੇ ਕੰਮ ਲਈ ਇਹਨਾਂ ਨੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਜੋ ਸੁਪਨਾ ਸੀਗਾ ਕਿਉਂਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ 10000 ਕਰੋੜ ਤੋਂ ਉੱਤੇ ਲੈ ਕੇ ਜਾਣਾ ਤੇ ਉਸ ਉਸੇ ਲੜੀ ਦੇ ਤਹਿਤ ਅਸੀਂ ਦਿਨ ਰਾਤ ਮਿਹਨਤ ਕੀਤੀ ਤੇ ਜਦੋਂ ਅਸੀਂ ਇਹ 2 ਸਾਲ ਪਹਿਲਾਂ ਅਦਾਰਾ ਸੰਭਿਆ ਉਦੋਂ ਇਹ ਲਗਭਗ 4500 ਕਰੋੜ ਦਾ ਅਦਾਰਾ ਸੀਗਾ ਤੇ ਅੱਜ ਅਸੀਂ ਇਸ ਨੂੰ ਲਗਭਗ 1200 ਕਰੋੜ ਦੇ ਵਿੱਤੇ ਪਹੁੰਚਾ ਦਿੱਤਾ ਹੈ ਕਿਉਂਕਿ ਸਾਰਾ ਤੇ ਸਾਰਾ ਸੰਭਵ ਤਾਂ ਹੋ ਸਕਿਆ ਸਾਡਾ ਸਮੁੱਚਾ ਬੋਰਡ ਸਾਡੇ ਸਮੁੱਚੇ ਜਿਹੜੇ EMPLOYEES ਆ ਸਾਡੇ ਅਫੀਸਰ ਸਹਿਬਾਨ ਉਹਨਾਂ ਨੇ ਇੱਕੋ ਇੱਕ ਉਮੀਦ ਰੱਖੀ ਸੀਗੀ ਕਿ ਜੋ ਰੂਲ ਚੇਂਜ ਕੀਤੇ ਆ ਮਾਝੂਗ ਮੁੱਖ ਮੰਤਰੀ ਸਾਹਿਬ ਜ਼ਰੂਰ ਇੱਕ ਨਾ ਇੱਕ ਦਿਨ ਸਾਡੀ ਓ ਝੋਲੀ ਪਾਉਣਗੇ ਤੇ ਇਸ ਨਾਲ ਅੱਜ ਜਿਹੜੇ ਸਾਡੇ ਮੁਲਾਜ਼ਮ ਵੀਰ ਸੀਗੇ ਲਗਭਗ ਸਾਡੇ ਕੋਲ 6000 ਅਸਾਮੀਆਂ ਜਿਹਦੇ ਵਿੱਚੋਂ ਸਿਰਫ ਸਾਡੇ ਕੋਲ 800 ਮੰੰਦਾ ਰਹਿ ਗਿਆ ਸੀਗਾ ਬਾਕੀ ਸਾਰੇ ਛੱਡ ਕੇ ਸਾਡੇ ਬੱਚੇ ਕੋਈ ਬੀਟੈਕ ਕੋਈ ਵੈਟਨਰੀ ਡਾਕਟਰ ਕੋਈ ਐਮਟੈਕ ਸਾਰੇ ਹੋਰ ਸਰਕਾਰੀ ਅਧਾਰਿਆਂ ਵਿੱਚ ਚਲੇ ਗਏ ਸੀਗੇ ਕਿਉਂਕਿ ਰੂਲ ਖਤਮ ਕਰਕੇ ਇਹਨੂੰ ਸੀਟੀਸੀ ਬਣਾਤਾ ਸੀਗਾ ਇੱਕ ਪ੍ਰਾਈਵੇਟ ਸੰਸਥਾ ਬਣਾਤੀ ਸੀ ਜਿਹਦੇ ਨਾਲ ਸਾਡੇ ਕੋਲ ਅੱਜ ਅਸੀਂ ਜਿਹੜੇ ਆਊਟਸੋਰਸ ਵਾਲੇ ਬਲਾਜਮ ਬੱਚੇ ਆ ਸਾਡੇ ਉਹਨਾਂ ਨਾਲ ਅਸੀਂ ਕੰਮ ਚਲਾ ਰਹੇ ਸੀਗੇ ਉਹ ਵੀ ਬੜੇ ਮਿਹਨਤੀ ਆ ਮਿਹਨਤ ਕਰ ਰਹੇ ਨੇ ਪਰ ਕਿਸੇ ਐਡੇ ਵੱਡੇ ادارے ਨੂੰ ਚਲਾਉਣ ਲਈ ਹੁਨਰਮੰਦਾਂ ਦੀ ਬਹੁਤ ਜ਼ਰੂਰਤ ਹੁੰਦੀ ਆ ਐਕਸਪਰਟਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ ਤੇ ਅੱਜ ਅਸੀਂ ਮਾਣ ਮਹਿਸੂਸ ਕਰਦੇ ਆ ਅੱਜ ਦਾ ਜਿਹੜਾ ਦਿਹਾੜਾ ਬਹੁਤ ਹੀ ਇਤਿਹਾਸਕ ਦਿਹਾੜਾ ਸਾਡੇ ਸੂਰਬੀਰ ਯੋਧੇ ਸ਼ਹੀਦ ਭਗਤ ਸਿੰਘ ਜੀ ਰਾਜਗੁਰੂ ਸੁਖਦੇਵ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇੱਕ ਛਾਤ ਤਾ ਦਿੱਤੀ ਸੀ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਘੁੰਮਦੇ ਆ ਅਸੀਂ ਵੀ ਅੱਜ ਮਾਣ ਮਹਿਸੂਸ ਕਰਦੇ ਆ ਵੀ ਉਸ ਸ਼ੁਭ ਦਿਹਾੜੇ ਅੱਜ ਉਸ ਦਿਹਾੜੇ ਤੇ ਅਸੀਂ ਸ਼ਬਦਾ ਤੇ ਫੁੱਲ ਭੇਟ ਕਰਦੇ ਆ ਉਹਨੂੰ ਅਕੀਦਤ ਦੰਨੇ ਆ ਤੇ ਅਸੀਂ ਉਸ ਜਿਹੜਾ ਇੱਕ ਚੰਗਾ ਕੰਮ ਹੈ ਸਾਡਾ ਮਿਲਕ ਫੈਟ ਦਾ ਜਿਹੜਾ ਇਤਿਹਾਸਕ ਦਿਨ ਆ ਜਿਹੜਾ ਅੱਜ ਉਸ ਦਿਨ ਉਹਨਾਂ ਨੂੰ ਅਸੀਂ ਯਾਦ ਕਰਦੇ ਆ ਤੇ ਉਹਨਾਂ ਦੀਆਂ ਜਿਹੜੇ ਸੁਪਨੇ ਆ ਉਸ ਕੋਈ ਹਿੱਸਾ ਪਾ ਸਕੀਏ ਤੇ ਇਸ ਕਰਕੇ ਸਮੁੱਚੇ ਬੋਰਡ ਦਾ ਮੈਂ ਧੰਨਵਾਦ ਕਰਦਾ ਸਮੁੱਚੇ EMPLOYEES ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਥੋੜੀਆ ਥੋੜੀਆ ਤਨਖਾਹ ਨਾਲ ਸਾਡੀ ਗੱਲ ਮੰਨੀ ਅਸੀਂ ਡੇਢ ਸਾਲ ਤੋਂ ਲੱਗੇ ਹੋਏ ਸੀਗੇ ਬੜਾ ਡਰਾਇਆ ਸਾਨੂੰ ਬਹੁਤ ਇਹ ਕਿਹਾ ਗਿਆ ਹੈ ਕਿ ਇਹ ਕੰਮ ਹੋਣ ਨਾ ਹੋਣ ਵਾਲਾ ਹੈ ਪਰ ਚਲੋ ਅਸੀਂ ਲੱਗੇ ਰਹੇ ਮਾਨਯੋਗ ਮੁੱਖ ਮੰਤਰੀ ਸਰਪੰਵਨ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਹਰਪਾਲ ਸਿੰਘ ਚੀਵਾ ਫਾਈਨੈਂਸ ਮਿਨਿਸਟਰ ਉਹਨਾਂ ਨੇ ਵੀ ਸਾਨੂੰ ਹਮੇਸ਼ਾ ਸਪੋਰਟ ਕੀਤੀ ਸਾਰਿਆਂ ਨੇ ਸਪੋਰਟ ਕੀਤੀ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲ ਬੈਠਣ ਯੋਗ ਹੋਏ ਹਾਂ ਕਿਉਂਕਿ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਕਾਰਜਕਾਲ ਦੇ ਦੌਰਾਨ ਇਸ ਅਦਾਰੇ ਨੂੰ ਬਚਾਉਣ ਲਈ ਅਸੀਂ ਕੁਝ ਨਾ ਕੁਝ ਹਿੱਸਾ ਪਾ ਸਕੀਏ ਜੀ ਸ਼ਿਰਕਾ ਉਹ ਜਿਹੜਾ ਤੁਸੀਂ ਰੂਲ ਅਮੈਂਡ ਕੀਤਾ ਹੈ ਦੱਸ ਦਿਓ ਇਹ ਦਿਨ ਨਾਲ ਪਹਿਲਾਂ ਕੀ ਸੀਗਾ ਤੇ ਹੁਣ ਹਮੇਸ਼ਾ ਹੀ ਸ਼ੁਰੂ ਤੋਂ ਹੀ ਸਹਿਯੋਗ ਦਿੰਦੇ ਆਇਓ ਚੰਗੇ ਕੰਮ ਲਈ ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਭਾਵੇਂਸੀਂ ਵਿਰੋਧੀ ਤਿਰਛੀ ਹੁੰਦੇ ਸੀਗੇ ਤੇ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਇਓ ਅੱਜ ਅਸੀਂ ਉਸ ਕਾਮਨ ਕੌਜ਼ ਲਈ ਇਕੱਠੇ ਹੋਏ ਆ ਕਿਉਂਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕ੍ਰਾਂਤੀਕਾਰੀ ਕਦਮ ਹੈ ਜਿਹੜਾ ਮਿਲਖ ਫੈਟ ਦੇ ਇਤਿਹਾਸ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਮੋਦ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਕਿ ਇੱਕੋ ਇੱਕ ਅਧਾਰਾ ਜਿਹੜਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ ਜੁੜਿਆ ਹੋਇਆ ਸੀ ਉਹਨੂੰ ਬਚਾਉਣ ਲਈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਅਫੀਸਰ ਸਾਹਿਬਾਨ ਨੇ ਜਿਹੜੇ ਵੱਡੇ ਅਫੀਸਰ ਸਾਹਿਬਾਨ ਸੀ ਉਹਨਾਂ ਨੇ ਇਸ ادارے ਨੂੰ ਖਤਮ ਕਰਨ ਲਈ ਅਮੁੱਲ ਦੇ ਵਿੱਚ ਅਮਰਜ ਕਰਨ ਲਈ ਉਹਨਾਂ ਨੇ ਬਹੁਤ ਹੀ ਘਾਤਕ ਜਿਹੜੇ ਰੂਲ ਹਨ ਜਿਹੜੇ ਅਸਲੀ ਰੂਲ ਸੀ ਖਤਮ ਕਰਕੇ ਈਐਸਆਰ ਰੂਲ ਸਿਗੇ ਜਿਹੜੇ ਉਹ ਚੇਂਜ ਕਰ ਦਿੱਤੇ ਸੀਗੇ ਜਿਹਦੇ ਨਾਲ ਸਾਡੇ ਜਿਹੜਾ ਵੇਰਕਾ ਮਿਲਕਫੈਡ ਦਾ ਆਧਾਰਾ ਸੀਗਾ ਉਹ ਦਿਨ ਪਰ ਦਿਨ ਡੁੱਬਦਾ ਜਾ ਰਿਹਾ ਸੀਗਾ ਉਸ ਮੰਜਹ ਧਾਰ ਤੋਂ ਕੱਢਣ ਲਈ ਸਾਡਾ ਸਮੁੱਚਾ ਬੋਰਡ ਜਿਹੜੇ ਪੂਰੇ ਪੰਜਾਬ ਤੋਂ ਲਗਭਗ ਇਹ ਜਿਹੜੇ ਸਾਡੇ ਡਾਇਰੈਕਟਰ ਸਾਹਿਬਾਨ ਸਾਰੀਆਂ ਪਾਰਟੀਆਂ ਨਾਲ ਸੰਬੰਧਿਤ ਨੇ ਪਰ ਚੰਗੇ ਕੰਮ ਲਈ ਇਹਨਾਂ ਨੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਜੋ ਸੁਪਨਾ ਸੀਗਾ ਕਿਉਂਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ 10000 ਕਰੋੜ ਤੋਂ ਉੱਤੇ ਲੈ ਕੇ ਜਾਣਾ ਤੇ ਉਸ ਉਸੇ ਲੜੀ ਦੇ ਤਹਿਤ ਅਸੀਂ ਦਿਨ ਰਾਤ ਮਿਹਨਤ ਕੀਤੀ ਤੇ ਜਦੋਂ ਅਸੀਂ ਇਹ 2 ਸਾਲ ਪਹਿਲਾਂ ਅਦਾਰਾ ਸੰਭਿਆ ਉਦੋਂ ਇਹ ਲਗਭਗ 4500 ਕਰੋੜ ਦਾ ਅਦਾਰਾ ਸੀਗਾ ਤੇ ਅੱਜ ਅਸੀਂ ਇਸ ਨੂੰ ਲਗਭਗ 1200 ਕਰੋੜ ਦੇ ਅੰਤ ਤੇ ਪਚਾ ਦਿੱਤਾ ਕਿਉਂਕਿ ਸਾਰਾ ਤੇ ਸਾਰਾ ਸੰਭਵ ਤਾਂ ਹੋ ਸਕਿਆ ਸਾਡਾ ਸਮੁੱਚਾ ਬੋਰਡ ਸਾਡੇ ਸਮੁੱਚੇ ਜਿਹੜੇ EMPLOYEES ਆ ਸਾਡੇ ਅਫੀਸਰ ਸਹਿਬਾਨ ਉਹਨਾਂ ਨੇ ਇੱਕੋ ਇੱਕ ਉਮੀਦ ਰੱਖੀ ਸੀ ਕਿ ਜੋ ਰੂਲ ਚੇਂਜ ਕੀਤੇ ਆ ਮਾਜੂਬ ਮੁੱਖ ਮੰਤਰੀ ਸਾਹਿਬ ਜ਼ਰੂਰ ਇੱਕ ਨਾ ਇੱਕ ਦਿਨ ਸਾਡੀ ਓ ਝੋਲੀ ਪਾਉਣਗੇ ਤੇ ਇਸ ਨਾਲ ਅੱਜ ਜਿਹੜੇ ਸਾਡੇ ਮੁਲਾਜ਼ਮ ਵੀਰ ਸੀਗੇ ਲਗਭਗ ਸਾਡੇ ਕੋਲ 6000 ਸਾਮੀਆਂ ਜਿਹਦੇ ਵਿੱਚੋਂ ਸਿਰਫ ਸਾਡੇ ਕੋਲ 800 ਮੰੰਦਾ ਰਹਿ ਗਿਆ ਸੀਗਾ ਬਾਕੀ ਸਾਰੇ ਛੱਡ ਕੇ ਸਾਡੇ ਬੱਚੇ ਕੋਈ ਬੀ ਟੈਕ ਕੋਈ ਐਮ ਟੈਕ ਕੋਈ ਡਾਕਟਰ ਕੋਈ ਐਮ ਟੈਕ ਸਾਰੇ ਹੋਰ ਸਰਕਾਰੀ ਅਦਾਰਿਆਂ ਵਿੱਚ ਚਲੇ ਗਏ ਸੀਗੇ ਕਿਉਂਕਿ ਰੂਲ ਖਤਮ ਕਰਕੇ ਇਹਨੂੰ ਸੀਟੀਸੀ ਬਣਾਤਾ ਸੀਗਾ ਇੱਕ ਪ੍ਰਾਈਵੇਟ ਸੰਸਥਾ ਬਣਾਤੀ ਸੀਗੀ ਜਿਹਦੇ ਨਾਲ ਸਾਡੇ ਕੋਲ ਅੱਜ ਅਸੀਂ ਜਿਹੜੇ ਆਊਟਸੋਰਸ ਸਾਡੇ ਬਲਾਜਮ ਬੱਚੇ ਸਾਡੇ ਉਹਨਾਂ ਨਾਲ ਅਸੀਂ ਕੰਮ ਚਲਾ ਰਹੇ ਸੀਗੇ ਉਹ ਵੀ ਬੜੇ ਮਿਹਨਤੀ ਆ ਮਿਹਨਤ ਕਰ ਰਹੇ ਨੇ ਪਰ ਕਿਸੇ ਐਡੇ ਵੱਡੇ ਅਦਾਰੇ ਨੂੰ ਚਲਾਉਣ ਲਈ ਹੁਨਰਮੰਦਾਂ ਦੀ ਬਹੁਤ ਜ਼ਰੂਰਤ ਹੁੰਦੀ ਆ ਐਕਸਪਰਟਾਂ ਦੀ ਬਹੁਤ ਜ਼ਰੂਰਤ ਹੁੰਦੀ ਆ ਤੇ ਅੱਜ ਅਸੀਂ ਮਾਣ ਮਹਿਸੂਸ ਕਰਦੇ ਆ ਅੱਜ ਦਾ ਜਿਹੜਾ ਦਿਹਾੜਾ ਬਹੁਤ ਹੀ ਇਤਿਹਾਸਕ ਦਿਹਾੜਾ ਸਾਡੇ ਸੂਰਬੀਰ ਯੋਧੇ ਸ਼ਹੀਦ ਭਗਤ ਸਿੰਘ ਜੀ ਰਾਜਗੁਰੂ ਸੁਖਦੇਵ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਨ ਲਈ ਇੱਕ ਸ਼ਹਾਦਤ ਦਿੱਤੀ ਸੀ ਅਸੀਂ ਆਜ਼ਾਦ ਫੀਜ਼ਾ ਦੇ ਵਿੱਚ ਘੁੰਮਦੇ ਆ ਅਸੀਂ ਵੀ ਅੱਜ ਮਾਣ ਮਹਿਸੂਸ ਕਰਦੇ ਆ ਵੀ ਉਸ ਸ਼ੁਭ ਦਿਹਾੜੇ ਅੱਜ ਉਸ ਦਿਹਾੜੇ ਤੇ ਅਸੀਂ ਸ਼ਬਦਾ ਤੇ ਫੁੱਲ ਭੇਟ ਕਰਦੇ ਹਾਂ ਉਹਨੂੰ ਅਕੀਦਤ ਦੰਨੇ ਆ ਤੇ ਅਸੀਂ ਉਸ ਜਿਹੜਾ ਇੱਕ ਚੰਗਾ ਕੰਮ ਹੈ ਸਾਡਾ ਮਿਲਕ ਫੈਟ ਦਾ ਜਿਹੜਾ ਇਤਿਹਾਸਕ ਦਿਨ ਆ ਜਿਹੜਾ ਅੱਜ ਉਸ ਦਿਨ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਉਹਨਾਂ ਦੀਆਂ ਜਿਹੜੇ ਸੁਪਨੇ ਆ ਹੋ ਸਕਦਾ ਅਸੀਂ ਉਹਨਾਂ ਵਿੱਚ ਵੀ ਕੋਈ ਹਿੱਸਾ ਪਾ ਸਕੀਏ ਤੇ ਇਸ ਕਰਕੇ ਸਮੁੱਚੇ ਬੋਰਡ ਦਾ ਮੈਂ ਧੰਨਵਾਦ ਕਰਦਾ ਸਮੁੱਚੇ EMPLOYEES ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਥੋੜੀਆ ਥੋੜੀਆ ਤਨਖਾਹ ਨਾਲ ਸਾਡੀ ਗੱਲ ਮੰਨੀ ਅਸੀਂ ਡੇਢ ਸਾਲ ਤੋਂ ਲੱਗੇ ਹੋਏ ਸੀਗੇ ਬੜਾ ਡਰਾਇਆ ਸਾਨੂੰ ਬਹੁਤ ਕਿਹਾ ਗਿਆ ਕਿਹਾ ਗਿਆ ਕਿ ਇਹ ਕੰਮ ਹੋਣ ਨਾ ਹੋਣ ਵਾਲਾ ਹੈ ਪਰ ਚਲੋ ਅਸੀਂ ਲੱਗੇ ਰਹੇ ਮਾਨਯੋਗ ਮੁੱਖ ਮੰਤਰੀ ਸਰਪੰਵਨ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਹਰਪਾਲ ਸਿੰਘ ਚੀਵਾ ਫਾਈਨੈਂਸ ਮਿਨਿਸਟਰ ਉਹਨਾਂ ਨੇ ਵੀ ਸਾਨੂੰ ਹਮੇਸ਼ਾ ਸਪੋਰਟ ਕੀਤੀ ਸਾਰਿਆਂ ਨੂੰ ਸਪੋਰਟ ਕੀਤੀ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲ ਬੈਠਣ ਯੋਗ ਹੋਏ ਹਾਂ ਕਿਉਂਕਿ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਕਾਰਜਕਾਲ ਦੇ ਦੌਰਾਨ ਇਸ ਅਦਾਰੇ ਨੂੰ ਬਚਾਉਣ ਲਈ ਅਸੀਂ ਕੁਝ ਨਾ ਕੁਝ ਹਿੱਸਾ ਪਾ ਸਕੀਏ। ਕਿਰਗ ਸਰਵੇ ਜਿਹੜਾ ਤੁਸੀਂ ਰੂਲ ਐਮੈਂਡ ਕੀਤਾ ਹੈ ਦੱਸੋ। ਇਦਨਾਂ ਪਹਿਲਾਂ ਕੀ ਸੀਗਾ ਤੇ ਹੁਣ ਹਮੇਸ਼ਾ ਹੀ ਸ਼ੁਰੂ ਤੋਂ ਹੀ ਸਹਾਇਕ ਦਿੰਦੇ ਆਇਓ ਚੰਗੇ ਕੰਮ ਲਈ ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਭਾਵੇਂ ਸੀ ਵਿਰੋਧੀ ਤਿਰਚੀ ਹੁੰਦੇ ਸੀਗੇ ਤੇ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਇਓ ਅੱਜ ਅਸੀਂ ਉਸ ਕਾਮਨ ਕੌਜ਼ ਲਈ ਇਕੱਠੇ ਹੋਏ ਆ ਕਿਉਂਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕ੍ਰਾਂਤੀਕਾਰੀ ਕਦਮ ਹੈ ਜਿਹੜਾ ਮਿਲਖ ਫੈਟ ਦੇ ਇਤਿਹਾਸ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਮੋਦ ਸਿੰਘ ਮਾਨ ਜੀ ਦੀਗਵਾਈ ਦੇ ਵਿੱਚ ਜੋ ਕਿ ਇੱਕੋ ਇੱਕ ਅਧਾਰਾ ਜਿਹੜਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ ਜੁੜਿਆ ਹੋਇਆ ਸੀ ਉਹਨੂੰ ਬਚਾਉਣ ਲਈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਅਫੀਸਰ ਸਾਹਿਬਾਨ ਨੇ ਜਿਹੜੇ ਵੱਡੇ ਅਫੀਸਰ ਸਾਹਿਬਾਨ ਸੀ ਉਹਨਾਂ ਨੇ ਇਸ ادارے ਨੂੰ ਖਤਮ ਕਰਨ ਲਈ ਅਮੁੱਲ ਦੇ ਵਿੱਚ ਅਮਰਜ ਕਰਨ ਲਈ ਉਹਨਾਂ ਨੇ ਬਹੁਤ ਹੀ ਘਾਤਕ ਜਿਹੜੇ ਰੂਲ ਆ ਜਿਹੜੇ ਅਸਲੀ ਰੂਲ ਸੀ ਖਤਮ ਕਰਕੇ ਈਐਸਆਰ ਰੂਲ ਸਿਗੇ ਜਿਹੜੇ ਉਹ ਚੇਂਜ ਕਰ ਦਿੱਤੇ ਸੀਗੇ ਜਿਹਦੇ ਨਾਲ ਸਾਡੇ ਜਿਹੜਾ ਵੇਰਕਾ ਮਿਲਕ ਫੈਡ ਦਾ ਆਧਾਰਾ ਸੀਗਾ ਉਹ ਦਿਨ ਪਰ ਦਿਨ ਡੁੱਬਦਾ ਜਾ ਰਿਹਾ ਸੀਗਾ ਉਸ ਮੱਝ ਧਾਰ ਤੋਂ ਕੱਢਣ ਲਈ ਸਾਡਾ ਸਮੁੱਚਾ ਬੋਰਡ ਜਿਹੜੇ ਪੂਰੇ ਪੰਜਾਬ ਤੋਂ ਲਗਭਗ ਇਹ ਜਿਹੜੇ ਸਾਡੇ ਡਾਇਰੈਕਟਰ ਸਾਹਿਬਾਨ ਸਾਰੀਆਂ ਪਾਰਟੀਆਂ ਨਾਲ ਸਬੰਧਤ ਨੇ ਪਰ ਚੰਗੇ ਕੰਮ ਲਈ ਇਹਨਾਂ ਨੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਜੋ ਸੁਪਨਾ ਸੀਗਾ ਕਿਉਂਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ 10000 ਕਰੋੜ ਤੋਂ ਉੱਤੇ ਲੈ ਕੇ ਜਾਣਾ ਤੇ ਉਸ ਉਸੇ ਲੜੀ ਦੇ ਤਹਿਤ ਅਸੀਂ ਦਿਨ ਰਾਤ ਮਿਹਨਤ ਕੀਤੀ ਤੇ ਜਦੋਂ ਅਸੀਂ ਇਹ 2 ਸਾਲ ਪਹਿਲਾਂ ਅਦਾਰਾ ਸੰਭਿਆ ਉਦੋਂ ਇਹ ਲਗਭਗ 4500 ਕਰੋੜ ਦਾ ਅਦਾਰਾ ਸੀਗਾ ਤੇ ਅੱਜ ਅਸੀਂ ਇਸ ਨੂੰ ਲਗਭਗ 1200 ਕਰੋੜ ਦੇ ਵਿੱਤੇ ਪਹੁੰਚਾ ਦਿੱਤਾ ਹੈ ਕਿਉਂਕਿ ਸਾਰਾ ਤੇ ਸਾਰਾ ਸੰਭਵ ਤਾਂ ਹੋ ਸਕਿਆ ਸਾਡਾ ਸਮੁੱਚਾ ਬੋਰਡ ਸਾਡੇ ਸਮੁੱਚੇ ਜਿਹੜੇ EMPLOYEES ਆ ਸਾਡੇ ਅਫੀਸਰ ਸਹਿਬਾਨ ਉਹਨਾਂ ਨੇ ਇੱਕੋ ਇੱਕ ਉਮੀਦ ਰੱਖੀ ਸੀ ਕਿ ਜੋ ਰੂਲ ਚੇਂਜ ਕੀਤੇ ਹਨ ਮਾਝੂਗ ਮੁੱਖ ਮੰਤਰੀ ਸਾਹਿਬ ਜ਼ਰੂਰ ਇੱਕ ਨਾ ਇੱਕ ਦਿਨ ਸਾਡੀ ਓ ਝੋਲੀ ਪਾਉਣਗੇ ਤੇ ਇਸ ਨਾਲ ਅੱਜ ਜਿਹੜੇ ਸਾਡੇ ਮੁਲਾਜ਼ਮ ਵੀਰ ਸੀਗੇ ਲਗਭਗ ਸਾਡੇ ਕੋਲ 6000 ਅਸਾਮੀਆਂ ਜਿਹਦੇ ਵਿੱਚੋਂ ਸਿਰਫ ਸਾਡੇ ਕੋਲ 800 ਮੰਦਾ ਰਹਿ ਗਿਆ ਸੀਗਾ ਬਾਕੀ ਸਾਰੇ ਛੱਡ ਕੇ ਸਾਡੇ ਬੱਚੇ ਕੋਈ ਬੀ ਟੈਕ ਕੋਈ ਐਮ ਟੈਕ ਕੋਈ ਡਾਕਟਰ ਕੋਈ ਐਮ ਟੈਕ ਸਾਰੇ ਹੋਰ ਸਰਕਾਰੀ ਅਦਾਰਿਆਂ ਵਿੱਚ ਚਲੇ ਗਏ ਸੀਗੇ ਕਿਉਂਕਿ ਰੂਲ ਖਤਮ ਕਰਕੇ ਇਹਨੂੰ ਸੀਟੀਸੀ ਬਣਾਤਾ ਸੀਗਾ ਇੱਕ ਪ੍ਰਾਈਵੇਟ ਸੰਸਥਾ ਬਣਾਤੀ ਸੀਗੀ ਜਿਹਦੇ ਨਾਲ ਸਾਡੇ ਕੋਲ ਅੱਜ ਅਸੀਂ ਜਿਹੜੇ ਆਊਟਸੋਰਸ ਵਾਲੇ ਬਲਾਜਮ ਬੱਚੇ ਆ ਸਾਡੇ ਉਹਨਾਂ ਨਾਲ ਅਸੀਂ ਕੰਮ ਚਲਾ ਰਹੇ ਸੀਗੇ ਉਹ ਵੀ ਬੜੇ ਮਿਹਨਤੀ ਆ ਮਿਹਨਤ ਕਰ ਰਹੇ ਨੇ ਪਰ ਕਿਸੇ ਐਡੇ ਵੱਡੇ ਅਦਾਰੇ ਨੂੰ ਚਲਾਉਣ ਲਈ ਹੁੰਰਮੰਦਾ ਦੀ ਬਹੁਤ ਜ਼ਰੂਰਤ ਹੁੰਦੀ ਹੈ ਐਕਸਪਰਟਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ ਤੇ ਅੱਜ ਅਸੀਂ ਮਾਣ ਮਹਿਸੂਸ ਕਰਦੇ ਆ ਅੱਜ ਦਾ ਜਿਹੜਾ ਦਿਹਾੜਾ ਬਹੁਤ ਹੀ ਇਤਿਹਾਸਕ ਦਿਹਾੜਾ ਸਾਡੇ ਸੂਰਬੀਰ ਯੋਧੇ ਸ਼ਹੀਦ ਭਗਤ ਸਿੰਘ ਜੀ ਰਾਜਗੁਰੂ ਸੁਖਦੇਵ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਨ ਲਈ ਇੱਕ ਸ਼ਹਾਦਤ ਦਿੱਤੀ ਸੀ ਅਸੀਂ ਆਜ਼ਾਦ ਫੀਜ਼ਾ ਦੇ ਵਿੱਚ ਘੁੰਮਦੇ ਆ ਅਸੀਂ ਵੀ ਅੱਜ ਮਾਣ ਮਹਿਸੂਸ ਕਰਦੇ ਆ ਵੀ ਉਸ ਸ਼ੁਭ ਦਿਹਾੜੇ ਅੱਜ ਉਸ ਦਿਹਾੜੇ ਤੇ ਅਸੀਂ ਸ਼ਬਦਾਂ ਦੇ ਫੁੱਲ ਭੇਟ ਕਰਦੇ ਉਹਨਾਂ ਨੂੰ ਅਕੀਦਤ ਦੰਨੇ ਆ ਤੇ ਅਸੀਂ ਉਸ ਜਿਹੜਾ ਇੱਕ ਚੰਗਾ ਕੰਮ ਹੈ ਸਾਡਾ ਮਿਲਕ ਫੈਟ ਦਾ ਜਿਹੜਾ ਇਤਿਹਾਸਕ ਦਿਨ ਆ ਜਿਹੜਾ ਅੱਜ ਉਸ ਦਿਨ ਉਹਨਾਂ ਨੂੰ ਅਸੀਂ ਯਾਦ ਕਰਦੇ ਆ ਤੇ ਉਹਨਾਂ ਦੀਆਂ ਜਿਹੜੇ ਸੁਪਨੇ ਆ ਹੋ ਸਕਦਾ ਅਸੀਂ ਉਹਨਾਂ ਵਿੱਚ ਵੀ ਕੋਈ ਹਿੱਸਾ ਪਾ ਸਕੀਏ ਤੇ ਇਸ ਕਰਕੇ ਸਮੁੱਚੇ ਬੋੜ